ਅੱਜ ਕਮਰੇਟ ਜੀ ਜਿਹੜਾ ਪਿਛਲੇ ਦਿਨ ਕਿਸੇ ਧਰਨੇ ਦੀ ਗੱਲ ਕੀਤੀ ਸੀਗੀ ਬੜਗੇ ਥਾਣੇ ਤੇ ਮਸੂਦਿਆਂ ਨੂੰ ਲੈ ਕੇ ਪਬਲਿਕ ਖੇਤ ਨੂੰ ਲੈ ਕੇ ਹਾਂਜੀ ਹਾਂਜੀ ਉਹ ਸੋਸ਼ਲ ਮੀਡੀਆ ਤੇ ਲੋਕ ਕੋ ਤੰਜ ਕਰਦੇ ਸੀ ਤੁਹਾਡੇ ਤੇ ਵੀ ਤੁਸੀਂ ਤਾਂ ਸਰਕਾਰ ਨਾਲ ਰਲ ਕੇ ਥੋੜੇ ਦਿਨ ਪਹਿਲਾਂ ਲੋਕਲ ਇਲੈਕਸ਼ਨਾਂ ਲੜੀਆਂ ਨੇ ਤੇ ਅੱਜ ਧਰਨੇ ਆਲੂ ਮੂੰਹ ਕਰ ਲਿਆ ਕੀ ਗੱਲ ਹੋ ਗਈ ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਆ ਅੱਜ ਦੇ ਮਸਲੇ ਬਾਰੇ ਦੇਖੋ ਮੈਂ ਇਹ ਕਹਿਣਾ ਚਾਹੁੰਨਾ ਜਿਹੜੇ ਤੰਜ ਕਰਨ ਵਾਲੇ ਲੋਕ ਆ ਨਾ ਅਸਲ ਦੇ ਵਿੱਚ ਉਹ ਨਹੀਂ ਆਪ ਕੁਝ ਨਹੀਂ ਕਰਨਾ ਮੈਂ ਕਹਿਣਾ ਵੀ ਇਹ ਕੋਈ ਦੋ ਰਹਿਮਾਨੀ ਬੜਗੇ ਦੇ ਵਿੱਚ ਦੋ ਫਰੰਟਾਂ ਚ ਚੋਣ ਲੜੀ ਗਈ ਇੱਕ ਫਰੰਟ ਦਾ ਅਸੀਂ ਹਿੱਸ ਇੱਕ ਫਰੰਟ ਦੇ ਉਹ ਹਿੱਸਾ ਸੀ ਜਿਨ੍ਹਾਂ ਤੇ ਤੁਸੀਂ ਆਸਾ ਵੀ ਨਹੀਂ ਕਰ ਸਕਦੇ ਵੀ ਰਾਜ ਕਰਨ ਵਾਲੀਆਂ ਧਿਰਾਂ ਖਾਸ ਤੌਰ ਤੇ ਅਕਾਲੀ ਤੇ ਕਾਂਗਰਸ ਵੀ ਇਕੱਠੀਆਂ ਹੋ ਕੇ ਲੜਨ ਕਿਉਂਕਿ ਬਿਲਕੁਲ ਹੀ ਉਹਨਾਂ ਦਾ ਜਿਹੜਾ ਉਹਨਾਂ ਨੂੰ ਪਤਾ ਸੀ ਵੀ ਸਾਡੇ ਪੱਲੇ ਕੁਝ ਨਹੀਂ ਪੈਣਾ ਸਾਡੇ ਤੇ ਇਹ ਦੋਸ਼ ਲਾਇਆ ਜਾਂਦਾ ਵੀ ਤੁਸੀਂ ਸਤਾਧਰਨਾ ਲੜ ਕੇ ਇਲੈਕਸ਼ਨ ਲੜੀ ਆ ਤੇ ਅੱਜ ਤੁਸੀਂ ਥਾਣੇ ਮੁਰੇ ਧਰਨਾ ਦੇ ਕੇ ਬੈਠੇ ਆ ਇਹਦੇ ਬਾਰੇ ਅਸੀਂ ਕਹਿਣਾ ਇਹ ਚਾਹੁੰਦੇ ਆ ਵੀ ਅਸੀਂ ਜਿਹੜੀ ਬਿਲਗੇ ਇਲੈਕਸ਼ਨ ਲੜੀ ਸੀ ਉਹ ਲੜੀ ਸੀ ਵਿਕਾਸ ਦੇ ਨਾਂ ਤੇ ਬੀਬੀ ਇੰਦਰਜੀਤ ਕੋਰਮਾਨ ਜਿਹੜੀ ਹਲਕਾ ਵਧਾਇਕ ਸੀ ਉਹਨੇ ਸੀਵਰੇਜ ਦੇ ਸਬੰਧ ਦੇ ਵਿੱਚ ਬਿਲਗੇ ਇਹ ਬੜਾ ਵੱਡਾ ਪ੍ਰੋਜੈਕਟ ਲਿਆਂਦਾ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਫਿਰ ਨਹੀਂ ਰਿੰਗ ਰੋੜੀ ਇਹਨੂੰ ਅਸੀਂ ਕਹਿੰਦੇ ਹਾਂ ਉਹਦੇ ਵਿੱਚ ਉਹਦਾ ਪੂਰਾ ਤਾਨ ਲੱਗਾ ਹੋਵੇ ਕਿਸੇ ਨਾ ਕਿਸੇ ਕੀਮਤ ਤੇ ਇਹ ਮੇਰੇ ਟਾਈਮ ਦੇ ਵਿੱਚ ਇਹ ਰਿੰਗ ਇਹ ਪ੍ਰੋਜੈਕਟ ਆ ਜਾਵੇ ਅਸੀਂ ਇਹ ਕਹਿੰਦੇ ਹਾਂ ਬੜੀ ਜ਼ਿੰਮੇਵਾਰੀ ਦੇ ਨਾਲ ਹਲਕਾ ਵਿਧਾਇਕ ਪਿੰਡਾਂ ਦੇ ਵਿਕਾਸ ਲਈ ਅੱਗੇ ਆਏਗੀ ਇਮਾਨਦਾਰੀ ਦੇ ਨਾਲ ਅਸੀਂ ਹਾਰ ਪਾ ਕੇ ਪਿੰਡਾਂ ਦੇ ਵਿੱਚ ਲਿਆਵਾਂਗੇ ਕੋਈ ਦੋਰਾਂਵਾਂ ਨਹੀਂ ਪਰ ਜਿੱਥੇ ਸਰਕਾਰ ਦੇ ਦਵਾ ਦੇ ਥਲੇ ੱੱਕਾ ਗਰੀਬ ਮਜ਼ਦੂਰਾਂ ਨਾਲ ਕਿਸਾਨਾਂ ਦਾ ੱੱਕਾ ਹੋਇਆਗਾ ਉੱਥੇ ਅਸੀਂ ਖੜਾਗੇ ਲੋਕਾਂ ਦੇ ਨਾਲ ਸਾਨੂੰ ਬੇਗਮਪੁਰ ਪਿੰਡ ਸੀ ਔਜਲਾ ਪਿੰਡ ਸੀ ਬਲਗਾ ਪਿੰਡ ਸੀ ਸਾਨੂੰ ਕੁਝ ਲੱਗਾ ਇੱਥੇ ਵੀ ਇਹ ਠੀਕ ਨਹੀਂ ਕੁਝ ਹੋ ਰਿਹਾ ਅਸੀਂ ਦੋ ਤਰੀਕ ਨੂੰ ਮੀਟਿੰਗ ਕਰਕੇ ਠਾਣੇ ਮੂਰੇ ਧਰਨਾ ਰੱਖਿਆ ਔਰ ਰੱਖ ਕੇ ਅੱਜ ਉਹਨਾਂ ਲੋਕਾਂ ਨੂੰ ਇਨਸਾਫ ਲੈ ਕੇ ਦਿੱਤਾ ਮੈਂ ਕਹਿਣਾ ਇਹ ਚਾਹਣਾ ਜਿਹੜੇ ਖਾਸ ਤੌਰ ਤੇ ਸਾਡੇ ਤੇ ਕਹ ਲੋ ਜਾਂ ਮੇਰੇ ਤੇ ਤੰਜ ਬਸ ਕੱਸਦੇ ਆ ਨਾ ਜਿੱਦਣ ਬਲਗੇ ਦੇ ਵਿੱਚ ਇੱਕ ਐਨ ਆਰ ਆਈ ਨੂੰ ਲੁੱਟਿਆ ਗਿਆ ਐਨ ਆਰ ਆਈ ਵੀ ਸਵੇਰ ਨੂੰ ਰੋਜ਼ ਗੁਰੂ ਸਾਹਿਬ ਦੀ ਹਾਜ਼ਰੀ ਲਵਾਉਣ ਜਾਂਦਾ ਤੇ ਜਿਹੜੇ ਪੰਥਕਦਰਦੀ ਆ ਜਾਂ ਜਿਹੜੇ ਕਹਿੰਦੇ ਬਹੁਤ ਪਿੰਡ ਦੀ ਚਿੰਤਾ ਆ ਉਦਾਂ ਲਿ ਜਾ ਕੇ ਉਹ ਨਹੀਂ ਥਾਣੇ ਮੁਰੇ ਦਰੀ ਕਯੂਨੀ ਸਿਟੀ ਸਾਨੂੰ ਅਸੀਂ ਅੱਜ ਵੀ ਵਾਦਾ ਕਰਦੇ ਆ ਜਿਹੜਾ ਸਰਕਾਰ ਜਾਂ ਹਲਕਾ ਵਧਾਇਕ ਚੰਗਾ ਕੰਮ ਕਰੇਗੀ ਉਹਨੂੰ ਸਰਾਇਆ ਵੀ ਜਾਵੇਗਾ ਤੇ ਜਿੱਥੇ ਸਰਕਾਰ ਦੇ ਦਵਾਸਲੇ ਲੋਕਾਂ ਦਾ ਧੱਕਾ ਹੋਏਗਾ ਉਥੇ ਹਰ ਕੀਮਤ ਤੇ ਉਹ ਉਹਨੂੰ ਬਰਦਾਸ਼ਤ ਨਹੀਂ ਕੀਤਾ ਜਾਏਗਾ ਔਰ ਇਸੇ ਤਰ੍ਹਾਂ ਲੋਕਾਂ ਦੇ ਨਾਲ ਖੜਕੇ ਉਹ ਲੋਕਾਂ ਨੂੰ ਇਨਸਾਫ ਦਵਾਇਆ ਜਾਏਗਾ ਕਵਰੇਟ ਜੀ ਜਿਹੜੇ ਕਰਾਕੜਾ ਚੌਧਰੀ ਯਾਰ ਰਜਾਈਆਂ 'ਚ ਬਹਿ ਕੇ ਕਮੈਂਟ ਹੀ ਕਰ ਸਕਦੇ ਆ ਕੁਛ ਉਹਨਾਂ ਬਾਰੇ ਵੀ ਚਾਣਨਾ ਪਾਉਂਗੀ ਵੀ ਉਹ ਨਹੀਂ ਪਬਲਿਕ ਹੱਥ ਵਿੱਚ ਜਿੰਨੇ ਮੁੱਦਿਆਂ ਦੇ ਲੈ ਕੇ ਅੱਜ ਤੁਸੀਂ ਇੱਥੇ ਇਕੱਠੇ ਹੋਏ ਆ ਠੰਡ ਵਿੱਚ ਉਹ ਨਹੀਂ ਵੀ ਕਦੀ ਕੁਛ ਕੀਤਾ ਇਦਾਂ ਦਾ ਪਬਲਿਕਲੀ ਮੈਂ ਤਾਂ ਕਈ ਵਾਰੀ ਇਹ ਕਹਿਣਾ ਹੁੰਦਾ ਵੀ ਉਹ ਲੋਕ ਆ ਨਾ ਮੇਰੀ ਜ਼ਿੰਦਗੀ ਬਾਰੇ ਵੀ ਕਿਤੇ ਇਕੱਲੇ ਬੈਠ ਕੇ ਵਿਚਾਰਨ ਮੇਰੀ ਜ਼ਿੰਦਗੀ ਬਾਰੇ ਵੀ ਤਾਂ ਆਪਣੀ ਜ਼ਿੰਦਗੀ ਬਾਰੇ ਵੀ ਅਸੀਂ ਤਾਂ ਜਿੱਦਣ ਦੇ ਕਾਲਜ ਪੜ੍ਹਨ ਤੋਂ ਸੁਰਤ ਸੰਭਾਲੀ ਆ ਲਾਲ ਝੰਡਾ ਚੱਕ ਕੇ ਲੋਕਾਂ ਦੇ ਲੜੇ ਆ ਔਰ ਅੱਜ ਵੀ ਆਸਾ ਇਹ ਕਰਦੇ ਆ ਵੀ ਜਿੱਦਣ ਸਾਹ ਵੀ ਨਿਕਲੇ ਸਾਡੀ লাশ ਵੀ ਸਿਵਿਆਂ ਨੂੰ ਲਾਲ ਝੰਡੇ ਦੇ ਵਿੱਚ ਲਿਫਟੀ ਹੋਈ ਜਾਵੇ ਤਾਂ ਇਹ ਆਪਣਾ ਜਿਹੜਾ ਇਹ ਲੋਕ ਸਾਡੇ ਤੇ ਤੰਜ ਕੱਸਦੇ ਆ ਤੇ ਆਪਣੀ ਜਿੰਦਗੀ ਵੱਲ ਨੂੰ ਮਤਲਬ ਤਾਣਾ ਮਾਰਨਾ ਆਪਣੇ ਝਾਕ ਮਾਰਨਾ ਵੀ ਇਹ ਕੋਈ ਲੋਕ ਕੀ ਕਰ ਰਹੇ ਆ ਜਿੱਥੇ ਦੀ ਗੱਲ ਕਰਦੇ ਆ ਜੇ ਵੋਟ ਆ ਪਿਛਲਿਆਂ ਇੰਡੀਆ ਗੱਠ ਜੋੜ ਬਣਿਆ ਜੇ ਵੋਟ ਅਸੀਂ ਇੰਡੀਆ ਗੱਠ ਜੋੜ ਨੂੰ ਕਾਂਗਰਸ ਨੂੰ ਪਾਈ ਤਾਂ ਅਸੀਂ ਭਲੇ ਮਾਨਸ ਅਸੀਂ ਜੇ ਅੱਜ ਪਿੰਡ ਦੇ ਵਿਕਾਸ ਲਈ ਇਕੱਠੇ ਹੋ ਗਏ ਦੂਜੇ ਪਾਸੇ ਫਰੰਟ ਦੇ ਨਾਲ ਤਾਂ ਸਾਡੇ ਤੇ ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਲਾਉਣ ਲੱਗੇ ਆ ਜੇ ਅਸੀਂ 20 ਸਾਲ ਪਿੰਡ ਲੈਵਲ ਤੇ ਅਕਾਲੀ ਦਲ ਦੇ ਨਾਲ ਖੜੇ ਰਹੇ ਲੋਕਲ ਮਸਲਿਆਂ ਤੇ ਜਾਂ ਪਿੰਡ ਦੀ ਡਿਵੈਲਪਮੈਂਟ ਲਈ ਤਾਂ ਅਸੀਂ ਬਹੁਤ ਵਧੀਆ ਸੀ ਜੇ ਅੱਜ ਅਸੀਂ ਉਹਨਾਂ ਨੂੰ ਛੱਡ ਕੇ ਆ ਗਏ ਵੀ ਤੁਸੀਂ ਬੰਦਾ ਰੋਲ ਨਹੀਂ ਆਪਣਾ ਨਵਾਇਆ ਵੀ ਤੁਸੀਂ ਹਜੋ ਜਿਹੜੀ ਚੋਰ ਨਾ ਕੁੱਤੀ ਰਲੀ ਆ ਕਾਲੀ ਕਾਂਗਰਸ ਇਕੱਠੇ ਹੋਏ ਆ ਅੱਜ ਸਾਡੇ ਤੇ ਤੰਜ ਕੱਸੇ ਜਾ ਰਹੇ ਆ ਮੈਂ ਕਹਿਣਾ ਚਾਹਣਾ ਵੀ ਭਾਈ ਕਿਤੇ ਆਪਣੀ ਜ਼ਿੰਦਗੀ ਵੱਲ ਤਾਂ ਸਾਡੀ ਜ਼ਿੰਦਗੀ ਵੱਲ ਨਿਗਾਹ ਮਾਰੋ ਇਹ ਲੋਕ ਦੇਖਦੇ ਆ ਵੀ ਕੌਣ ਕਿਹਦੇ ਲਈ ਲੜਦਾ ਬਸ ਮੈਂ ਇੰਨਾ ਹੀ ਕਹਿਣਾ ਚਾਹਣਾ ਖਾਸ ਤੌਰ ਤੇ ਮੈਂ ਇੱਕ ਹੋਰ ਵੀ ਗੱਲ ਕਹਿਣੀ ਚਾਹਣਾ ਜਿਹੜੇ ਕਮੈਂਟ ਕਰ ਰਹੇ ਨੇ ਲੋਕ ਉਹਨਾਂ ਨੂੰ ਉਹ ਕਿਤੇ ਉਹਨਾਂ ਦੇ ਵਿੱਚੋਂ ਅੱਧਿਓਂ ਜ਼ਿਆਦਾ ਉਹ ਲੋਕ ਆ ਜਿਨ੍ਹਾਂ ਨੂੰ ਸ਼ਾਇਦ ਘਰ ਵਾਲੀ ਵੀ ਨਾ ਪੁੱਛਦੀ ਹੋਵੇ ਇਸ ਕਰਕੇ ਮੈਂ ਦੁਬਾਰਾ ਫੇਰ ਬੇਨਤੀ ਕਰਨੀ ਚਾਹੁੰਦਾ ਔਰ ਦੱਸਣਾ ਵੀ ਚਾਹੁੰਦਾ ਵੀ ਜਿੱਥੇ ਸਰਕਾਰ ਚੰਗਾ ਕੰਮ ਸਾਡੀ ਖਾਸ ਤੌਰ ਤੇ ਹਲਕਾ ਵਿਧਾਇਕ ਸਰਕਾਰ ਦੀਆਂ ਪਾਲਸੀਆਂ 'ਚ ਕੋਈ ਫਰਕ ਨਹੀਂ ਉਦਾਂ ਹੀ ਪਾਲਸੀਆਂ ਕਾਂਗਰਸੀਆਂ ਉਦਾਂ ਦੀ ਪਾਲਸੀਆਂ ਅਕਾਲੀਆਂ ਦੀਆਂ ਉਦਾਂ ਦੀਆਂ ਝਾੜੂ ਵਾਲਿਆਂ ਦੀਆਂ ਪਰ ਹਲਕਾ ਵਿਧਾਇਕ ਦਾ ਮੈਂ ਕਹਿਣਾ ਚਾਹੁੰਦਾ ਜੇ ਸਾਡੇ ਪਿੰਡ ਲਈ ਸਾਡੇ ਇਲਾਕੇ ਲਈ ਕੋਈ ਚੰਗੇ ਪ੍ਰੋਜੈਕਟ ਲੈ ਕੇ ਆ ਕੋਈ ਇਮਾਨਦਾਰੀ ਦੇ ਨਾਲ ਡਿਵੈਲਪਮੈਂਟ ਲਈ ਅਸੀਂ ਉਹਦੇ ਤੁਹਾਨੂੰ ਪਹਿਲਾਂ ਦੱਸਿਆ ਹਾਰ ਬਾਗੇ ਸਵਾਗਤ ਕਰਾਂਗੇ ਤੇ ਜਿੱਥੇ ਲੋਕਾਂ ਦਾ ਤੱਕਾ ਹੋਏਗਾ ਉਥੇ ਡੱਟ ਕੇ ਵਿਰੋਧ ਕੀਤਾ ਜਾਏਗਾ ਕਾਉਂਸਲਰ ਸਾਹਿਬ ਇਹ ਜਿਹੜੇ ਫੇਸਬੁੱਕ ਕੀ ਵਿਦਵਾਨ ਆ ਬਿਲਗੇ ਦੇ ਵਿੱਚ ਉਹ ਗੱਟ ਜੋੜ ਨਾਲ ਮੈਂ ਸਿੱਧਾ ਕਹਿਣਾ ਚਾਹੁੰਦਾ ਸਬੰਧਤ ਹੈ ਉਹਨਾਂ ਦੀ ਕੁਆਲੀਫਿਕੇਸ਼ਨ ਬਾਰੇ ਤਾਂ ਆਪਾਂ ਗੱਲ ਕੀ ਕਰਨੀ ਹੈ ਮੈਂ ਉਹਨਾਂ ਬਾਰੇ ਇੰਨਾ ਕਿ ਤੁਹਾਡੇ ਕੋਲ ਜਾਨਣਾ ਚਾਹੁੰਦਾ ਕਿ ਇਹ ਕੋਈ ਸਾਈਕਲ ਤੇ ਲੁੱਟ ਹੋਇਆ ਪਿਛਲੇ ਸਮੇਂ ਚ ਕੋਈ ਬਿਲਗੇ ਚ ਤੱਕੇ ਦਾ ਸ਼ਿਕਾਰ ਹੋਇਆ ਜਿਹੜੇ ਲੋਕਾਂ ਨੇ ੱਟਕੇ ਕੀਤੇ ਆ ਜਾਂ ਉਹਨਾਂ ਨਾਲੇ ਅੱਜ ਖੜੇ ਆ ਉਹਨਾਂ ਦੀ ਮਾਨਸਿਕਤਾ ਬਾਰੇ ਤੁਹਾਡਾ ਕੀ ਕਹਿਣਾ ਹੈ ਮੈਂ ਤਾਂ ਤਾਂ ਹੀ ਕਹਿਣਾ ਜੀ ਦੇਖੋ ਲਾਲ ਝੰਡੇ ਤੋਂ ਇਲਾਵਾ ਤੁਸੀਂ ਪੱਤਰਕਾਰ ਆ ਤੁਸੀਂ ਵੀ ਇਸ ਫੀਲਡ 'ਚ ਰਹਿੰਦੇ ਆ ਤੁਸੀਂ ਆਪ ਦੇਖ ਲਓ ਵੀ ਲਾਲ ਝੰਡੇ ਤੋਂ ਇਲਾਵਾ ਕਦੇ ਚਾਹੇ ਥਾਣੇ ਧਰਨਾ ਹੋਵੇ ਚਾਹੇ ਪਿੱਛੇ ਮੰਡੀਆਂ ਦੇ ਵਿੱਚ ਝੋਨੇ ਦੀ ਲੁੱਟ ਹੋਈ ਆ ਉੱਥੇ ਇਹ ਮੈਂ ਕਹਿੰਦਾ ਵੀ ਇਹ ਜਿਹੜੇ ਫੇਸਬੁੱਕ 'ਈ ਵਿਦਵਾਨ ਸਾਡੇ ਤੇ ਤੰਜ ਕੱਸਦੇ ਆ ਇਹਨਾਂ ਨੂੰ ਪੁੱਛ ਲਓ ਵੀ ਤੁਸੀਂ ਜਾ ਕੇ ਮੰਡੀਆਂ ਦੇ ਵਿੱਚ ਕਿੰਨਾ ਕੁ ਲੋਕਾਂ ਦਾ ਖਾਣਾ ਬਣਾ ਰਹੇ ਹੋ ਜੇ ਡੀਸੀ ਦਫ਼ਤਰ ਘੇਰਨੇ ਪਏ ਤਾਂ ਵੀ ਲਾਲ ਝੰਡੇ ਵਾਲੇ ਜੇ ਜੀਜੀ ਰੋਡ ਜਾਮ ਕਰਨੇ ਪਏ ਤਾਂ ਵੀ ਲਾਲ ਝੰਡੇ ਵਾਲੇ ਅੱਜ ਜੇ ਅੱਜ ਗਰੀਬ ਲੋਕਾਂ ਦਾ ਮਜ਼ਦੂਰਾਂ ਦਾ ਧੱਕਾ ਹੋਇਆ ਠਾਣੇ ਇਨਸਾਫ਼ ਲੈ ਕੇ ਵੀ ਦਿੱਤਾ ਸੀ ਮਾਰਨਾ ਕਹਿੰਨੇ ਆ ਤਾਂ ਵੀ ਲਾਲ ਝੰਡੇ ਵਾਲੇ ਇਹ ਆਪਣੇ ਅੰਦਰ ਦਾ ਛਾਤੀ ਮਾਰਨ ਵੀ ਤੁਸੀਂ ਲੋਕਾਂ ਲਈ ਖੜੇ ਕਿੰਨੇ ਗਿਆ ਤੁਹਾਡੇ ਦੇਖਣ ਵਿੱਚ ਇਹ ਜਿਹੜੇ 2-4 ਬਿਲਗੇ ਚ ਕਾਮਰ ਵਾਲੀ ਪਾਉਂਦੇ ਰਹਿੰਦੇ ਨੇ ਇਹਨਾਂ ਦੀ ਕਾਰਗੁਜ਼ਾਰੀ ਤੇ ਆਪਾਂ ਇੱਕ ਹੋਰ ਤੁਹਾਡੇ ਕੋਲ ਸਵਾਲ ਦਾ ਜਵਾਬ ਲੈਣਾ ਇਹ ਇਹਨਾਂ ਕੋਲ ਬਿਲਗੇ ਦੇ ਲੋਕਾਂ ਦੀ ਰੱਖਿਆ ਲਈ ਜਾਂ ਬਿਲਗੇ ਦੇ ਵਿਕਾਸ ਲਈ ਜਾਂ ਕੋਈ ਹੋਰ ਕੋਈ ਚੰਗੇ ਕੰਮ ਲਈ ਕੋਈ ਨਾ ਕੋ ਤੁਹਾਡੇ ਦੇਖਣ ਚ ਕੋਈ ਪ੍ਰੋਗਰਾਮ ਹੈ ਇਹਨਾਂ ਕੋ ਕੋਈ ਪ੍ਰੋਗਰਾਮ ਨਹੀਂ ਜੀ ਇਹਨਾਂ ਨੇ ਅਸਲ ਦੇ ਵਿੱਚ ਇਸ ਵੇਲੇ ਹਾਰ ਬਿਲਗੇ ਦੇ ਵਿੱਚ ਇਹਨਾਂ ਨੂੰ ਪੂਰੀ ਲੱਗਦੀ ਸੀ ਕਿ ਅਸੀਂ ਹਾਰ ਜਾਣਾ ਇਕੱਲੇ ਇਕੱਲੇ ਲੜੇ ਇਨੀ ਇਕੱਠੇ ਹੋਣ ਕੇ ਵੀ ਚੌਹ ਪਾਰਟੀਆਂ ਦਾ ਗੱਠਜੋੜ ਬਣਾਇਆ ਕਾਲੀ ਇਕੱਠੇ ਹੋ ਗਿਆ ਕਾਂਗਰਸੀ ਇਕੱਠੇ ਜੋ ਹੋ ਗਿਆ ਬਹੁਜਨ ਸਮਾਜ ਪਾਰਟੀ ਦਾ ਇੱਕ ਢਾਡਾ ਇਕੱਠਾ ਹੋ ਗਿਆ ਇੱਕ ਖੱਬੇ ਪੱਖੀ ਪਾਰਟੀ ਸੀਪੀਐਮ ਇਕੱਠੀ ਹੋ ਗਈ ਚਲੋ ਮੈਂ ਉਹ ਨਹੀਂ ਕਹਿੰਦਾ ਜਿਹੜੀਆਂ ਛੋਟੀਆਂ ਪਾਰਟੀਆਂ ਤਾਂ ਕਈ ਵਾਰੀ ਆਸਰਾ ਭਾਲਦੀਆਂ ਪਰ ਇੰਨਾ ਗੱਠਜੋੜ ਹੋਣ ਤੋਂ ਬਾਅਦ ਬੇਅਥਾ ਪੈਸਾ ਖਰਚਣ ਤੋਂ ਬਾਅਦ ਨਸ਼ੇ ਵੰਡਣ ਤੋਂ ਇਲਾਵਾ ਵੀ ਜਦੋਂ ਇਹ ਹੁਣ ਅੱਜ ਹਰ ਗਏ ਲੋਕਲ ਜਿਹੜੀ ਕਮੇਟੀ ਦੀ ਇਲੈਕਸ਼ਨ ਆ ਮਤਲਬ ਤੁਸੀਂ ਦੇਖੋ ਬਈ ਇੱਕ ਧਿਰ ਜਿਹਦੇ ਨਾਲ ਸ਼ਾਇਦ ਅਸੀਂ ਵੀ ਇਲੈਕਸ਼ਨ ਇਕੱਠੀ ਹੋ ਕੇ ਲੜੀ ਆ ਉਹ ਅੱਠ ਸੀਟਾਂ ਕੱਢਣ ਚ ਕਾਮਯਾਬ ਹੋ ਗਈ ਹੁਣ ਜਦੋਂ ਹਰਿਓ ਆ ਬਜਾਇਤ ਕਪੜੇ ਆਪਣੇ ਪਾੜਦੇ ਆ ਆਪਣੇ ਜਿੱਦਾਂ ਕਹਿੰਦੇ ਨੇ ਪਿੰਡਿਆਂ ਦੇ ਕ੍ਰੂਡ ਵੱਢਦੇ ਆ ਵੀ ਇਕੱਠੇ ਹੋਣ ਤੋਂ ਬਾਵਜੂਦ ਵੀ ਅਸੀਂ ਹਾਰ ਗਏ ਇਹਨਾਂ ਕੋਈ ਹੋਰ ਗੱਲ ਦਾ ਜਵਾਬ ਨਹੀਂ ਸਿਰਫ ਹੁਣ ਉਹ ਇਸ ਵੇਲੇ ਕਰ ਕੁਝ ਨਹੀਂ ਸਕਦੇ ਆਪਣੇ ਮੂੰਹ ਦੇ ਨਾਲ ਪੰਜਾਬੀ 'ਚ ਮੈਂ ਤਾਂ ਇਹ ਕਹੂੰਗਾ ਆਪਣੀ ਜਬਾ ਗੰਦੀ ਕਰਨ ਲੱਗੇ ਕਿਵੇਂ ਲੋਕਾਂ ਨੇ ਪਹੁੰਚ ਕੇ ਛੱਡ ਦਿੱਤੇ ਆ ਇਹ ਸ਼ਬਦ ਤਾਂ ਵਰਤਣਾ ਬੈਰਿਆ ਕਿਉਂਕਿ ਇਹ ਮਾੜੀ ਮਾਨਸਿਕਤਾ ਵਾਲੇ ਲੋਕ ਜਿਹੜੇ ਆ ਇਹਨਾਂ ਨੂੰ ਹਜੇ ਸਬਰ ਨਹੀਂ ਇਹ ਇਹਦੇ ਬਾਰੇ ਵੀ ਤੁਹਾਡੇ ਕੋਲ ਦੋ ਸ਼ਬਦ ਤੁਸੀਂ ਐ ਬਣ ਗਏ ਤੇ ਲੋਕਾਂ ਨੇ ਕੀ ਕਹਿਣਾ ਚਾਹੁੰਦੇ ਆ ਉਹਨਾਂ ਨੇ ਜੋ ਫੈਸਲਾ ਲਿਆ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਮੈਂ ਕਹਿਆ ਜੀ ਜਦੋਂ ਲੋਕਾਂ ਨੂੰ ਇਹ ਪਤਾ ਲੱਗਿਆ ਬਈ ਹਾਲਾਤ ਇਹ ਬਣ ਗਏ ਬਈ ਐਡੀਆਂ ਵੱਡੀਆਂ ਆਪਣੇ ਆਪ ਨੂੰ ਜਿਹੜੇ ਕਹਿੰਦੇ ਸੀ ਵੀ ਪਿੱਛੇ ਜਦੋਂ ਸਰਬਸੰਮਤੀ ਦੀ ਗੱਲ ਚੱਲਦੀ ਸੀ ਕਾਂਗਰਸ ਕਹਿੰਦੀ ਅਸੀਂ 6 ਸੀਟਾਂ ਤੋਂ ਘੱਟ ਨਹੀਂ ਲੈਣਾ ਅਕਾਲੀ ਕਹਿੰਦੇ ਸੀ ਅਸੀਂ 4 ਸੀਟਾਂ ਤੋਂ ਘੱਟ ਨਹੀਂ ਲੈਣਾ ਜਦੋਂ ਹੁਣ ਇਹਨਾਂ ਨੂੰ ਇਹ ਦਿਸ ਪਿਆ ਬਈ ਲੋਕ ਮਤਲਬ ਸਾਨੂੰ ਲੋਕਾਂ ਨੇ ਮੂੰਹ ਨਹੀਂ ਲਾਇਆ ਔਰ ਮੈਂ ਤਾਂ ਕਹਿਣਾ ਇੱਕ ਵਧੀਆ ਸਫਲਕ ਸਕਾਇਆ ਇਹ ਤਾਂ ਜੇ ਥੋੜਾ ਜਿਹਾ ਕਿਤੇ ਸਾਡੇ ਜਿਵੇਂ ਕਿਤੇ ਢਲਮਟ ਰਹੀ ਹੋਊਗੀ ਤਾਂ ਜੇ ਕਿਤੇ ਮੜ ਜਾ ਹੋਰ ਹੰਬੜਾ ਬੱਜਿਆ ਹੁੰਦਾ ਤਾਂ ਸ਼ਾਇਦ ਇਹਨਾਂ ਨੂੰ ਇੱਕ ਦੋ ਸੀਟਾਂ ਦੇ ਜਿਹੜਾ ਉਹ ਕਰਨਾ ਪੈਂਦਾ ਸਫਰ ਧੰਨਵਾਦ ਜੀ ਕਮਲ ਸਾਹਿਬ ਤੁਸੀਂ ਸਾਨੂੰ ਬਹੁਤ ਸਾਰੇ ਜਿਹੜੇ ਸਵਾਲਾਂ ਦੇ ਜਵਾਬ ਦਿੱਤੇ ਧੰਨਵਾਦ